ਖਨੌਰੀ ਬਾਰਡਰ ਉੱਤੇ ਵੀਰ ਹੁਣਾਂ ਨੂੰ ਮਿਲਦੇ ਹੁੰਦੇ ਸੀ। ਸਿੱਧੂਪੁਰ ਯੂਨੀਅਨ ਵੱਲੋਂ ਵੀਰ ਹੁਣੀ ਸੇਵਾ ਨਿਭਾ ਰਹੇ ਆ ਤੇ ਟਰੈਕਟਰ ਲੈ ਕੇ ਆਏ ਆ, ਟਰੈਕਟਰ ਚੱਲਦੇ ਆ ਤੇ ਅਸੀਂ ਰਾਸਤੇ ਵਿੱਚ ਰੁਕ ਗਏ ਆ। ਐਨ ਰਾਵੀ ਦਰਿਆ ਨੂੰ ਟੱਪ ਕੇ ਅੱਗੇ ਆ ਗਏ ਆ ਅਸੀਂ। ਇਸ ਵੇਲੇ ਰਾਵੀ ਦਰਿਆ ਤੋਂ ਅੱਗੇ ਆਣ ਕੇ ਜਿਹੜਾ ਅ, ਪੁਲ ਆ, ਉਦੋਂ ਵੀ ਅੱਗੇ ਆਣ ਕੇ ਪੰਜ ਸੱਤ ਮਿੰਟ ਦਾ ਰਾਸਤਾ ਚੱਲ ਕੇ ਉੱਥੇ ਸੇਵਾ ਚੱਲ ਰਹੀ ਆ। ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਪਿੰਡ ਕਿਹੜਾ ਹੈ?
ਇਹ ਪਿੰਡ ਹੈਗਾ ਜੀ ਪਾਰ ਵਾਲਾ ਘਣੀਆਂ ਇਹਨੂੰ ਕਹਿੰਦੇ ਆ ਜੀ।
ਠੀਕ ਹੈ ਜੀ।
ਇਹ
ਤੇ ਕਿੰਨਾ ਚਿਰ ਹੋ ਗਿਆ ਲੱਗਿਆਂ ਨੂੰ ਜੀ?
ਇੱਥੇ ਜਿਹੜਾ ਅਸੀਂ ਤੇ ਜਿਹੜਾ ਵਾ ਨਾ ਜੀ ਸਤਾਈ ਤਰੀਕ ਨੂੰ ਹੜ੍ਹ ਆਏ ਆ ਤੇ ਅਠਾਈ ਤਰੀਕ ਤੇ ਡੱਲੇਵਾਲ ਸਾਹਿਬ ਦੀ ਹਦਾਇਤ ਸੀਗੀ ਵੀ ਤੁਸੀਂ ਜਿਹੜੇ ਵੀ ਗਰਾਊਂਡ ਲੈਵਲ ਤੇ ਜਾ ਕੇ ਜਿਹੋ ਜਿਹੀ ਲੋਕਾਂ ਨੂੰ ਸਹੂਲਤ ਚਾਹੀਦੀ ਲੋਕਾਂ 'ਚ ਵਿਚਰੋ। ਫਿਰ ਆਪਾਂ ਪਾਣੀ ਤੋਂ ਸੇਵਾ ਸ਼ੁਰੂ ਕੀਤੀ, ਉਹ ਤੋਂ ਬਾਅਦ ਫਿਰ ਜਿਸ ਤਰ੍ਹਾਂ ਰਾਸ਼ਨ, ਰਾਸ਼ਨ ਤੋਂ ਬਾਅਦ ਅਚਾਰ, ਅ, ਤੂੜੀ ਸਾਰਾ, ਉਸ ਤੋਂ ਬਾਅਦ ਹੁਣ ਜਿਹੜੀ ਲੋਕਾਂ ਦੀ ਡਿਮਾਂਡ ਸੀ ਵੀ ਜ਼ਮੀਨਾਂ ਪੱਧਰੀਆਂ ਕਰੋ, ਉਹਦੇ ਵਾਸਤੇ ਲਗਭਗ ਮੇਰੇ ਖਿਆਲ ਦੇ ਨਾਲ ਅੱਜ ਕੋਈ ਬਾਰ੍ਹਵਾਂ ਤੇਰ੍ਹਵਾਂ ਦਿਨ ਵਾ ਜਿਹੜਾ ਅਸੀਂ ਲਗਾਤਾਰ ਪਹਿਲਾਂ ਧਰਮਕੋਟ ਪੱਤਨ ਤੇ ਲੱਗੇ ਰਹੇ ਆ, ਦਸ ਦਿਨ ਉੱਥੇ ਲੱਗੇ, ਦੋ ਬੰਨ ਉੱਥੇ ਪੂਰੇ ਕੀਤੇ ਆ ਤੇ ਕੱਲ ਤੋਂ ਜਿਹੜਾ ਇੱਧਰਲੇ ਇਲਾਕੇ ਜਾ ਕੇ ਇੱਧਰੋਂ ਸ਼ੁਰੂ ਕੀਤਾ ਜੀ।
ਤੇ ਇਹ ਭਾਜੀ ਜਿਹੜਾ ਤੇਲ ਦੀ ਸੇਵਾ ਯੂਨੀਅਨ ਵੱਲੋਂ ਆ ਜਾਂ ਉਦਾਂ ਵੀ ਸਹਿਯੋਗ ਕਰ ਰਹੇ ਵੀਰ ਕਿ ਨਹੀਂ?
ਨਹੀਂ, ਇਹ ਵੇਖੋ ਸਾਡੀ ਜਥੇਬੰਦੀ ਵੱਲੋਂ ਇਹ ਆ ਵੀ ਪਿੰਡ ਪਿੰਡ ਕਣਕ ਵੀ ਇਕੱਠੀ ਕਰ ਰਹੇ ਆ, ਤੇਲ ਵੀ ਇਕੱਠਾ ਕਰ ਰਹੇ ਆ ਤੇ ਜੋ ਜੋ ਰਾਸ਼ਨ ਅਚਾਰ ਉਹ ਵੀ ਇਕੱਠਾ ਕਰ ਰਹੇ ਆ ਤੇ ਅਦਰ ਬਾਹਰ ਦੇ ਲੋਕ ਵੀ ਜਿਸ ਤਰ੍ਹਾਂ ਯੂਪੀ, ਰਾਜਸਥਾਨ, ਹਰਿਆਣਾ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿਹੜੀ ਆ ਕਾਫੀ ਸੂਬਿਆਂ ਦੇ ਵਿੱਚ ਵਾ, ਉੱਥੋਂ ਵੀ ਲੋਕ ਬਹੁਤ ਸਾਰੀ ਹੈਲਪ ਜਿਹੜੀ ਆ ਉਹ ਕਰ ਰਹੇ ਆ, ਜਿਹਦੇ ਨਾਲ ਇਹ ਸੇਵਾਵਾਂ ਲਗਾਤਾਰ ਜਿਹੜੇ ਪਹਿਲੇ ਜਿਸ ਤਰ੍ਹਾਂ ਕਈ ਦਿਨ ਅੱਜ ਥੋੜੇ ਟਰੈਕਟਰ ਘੱਟ ਵਾ ਆਪਣੇ ਕੋਲ ਚਾਲੀ ਪੰਤਾਲੀ ਟਰੈਕਟਰ ਆ, ਪਹਿਲਾਂ ਸੌ ਸੌ ਸਵਾ ਸਵਾ ਸੌ ਦੇ ਕਰੀਬ ਹੀ ਟਰੈਕਟਰ ਚੱਲਦੇ ਰਹੇ ਆ।
ਮਤਲਬ ਦੋ ਦੋ ਚਾਰ ਚਾਰ ਦਿਨ ਲਾ ਕੇ ਜਾਈ ਜਾਂਦੇ ਆਈ ਜਾਂਦੇ, ਇਦਾਂ ਚੱਲੀ ਜਾਂਦਾ।
ਉਹਦੇ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਕਰਕੇ ਥੋੜਾ ਜਿਹਾ ਫਰਕ ਪਿਆ ਵਾ, ਨਹੀਂ ਤੇ ਇਸ ਤਰ੍ਹਾਂ ਲੋਕ ਆਪਣਾ ਦੋ ਦੋ ਤਿੰਨ ਤਿੰਨ ਦਾ ਰੂਟੀਨ ਬਣਾ ਕੇ ਆਉਂਦੇ ਆ ਤੇ ਸੇਵਾ ਕਰਕੇ ਜਾਈ ਜਾਂਦੇ ਆ।
ਤੇ ਇੱਥੇ ਭਾਜੀ ਇਸ ਵੇਲੇ ਅਹ, ਜਿੱਦਾਂ ਇਸ ਇਲਾਕੇ ਨੂੰ ਮੁੱਖ ਲੋੜ ਕੀ ਹੈ, ਅਹ, ਜ਼ਮੀਨਾਂ ਪੱਧਰੀਆਂ ਕਰਨ ਦੀ ਜਾਂ ਹੋਰ ਵੀ ਤੁਹਾਡੀ ਨਜ਼ਰ ਵਿੱਚ ਇਹਦਾ ਤੁਸੀਂ ਇੱਥੇ ਵਿਚਰਦੇ ਰਹਿੰਦੇ ਵੀ ਹੋਰ ਕਿਹੜੀ ਚੀਜ਼ ਦੀ ਇੱਥੇ ਮੁੱਖ ਲੋੜ ਹੈ?
ਵੇਖੋ ਅਸਲ ਦੇ ਵਿੱਚ ਨਾ ਜੀ ਜਿੱਥੇ ਆਪਾਂ ਖਲੋਤੇ ਆ ਇੱਥੇ ਕੋਈ ਦਸ ਦਸ ਬਾਰਾਂ ਬਾਰਾਂ ਫੁੱਟ ਪਾਣੀ ਜਿਹੜਾ ਵਾ ਹੋ ਗਿਆ ਸੀ। ਇਹ ਤੁਸੀਂ ਅੱਗੇ ਜਾਓਗੇ ਜਦੋਂ ਵੇਖਿਓ ਲੋਕਾਂ ਦੇ ਘਰਾਂ ਦੀਆਂ ਨੀਹਾਂ ਥੱਲਿਓਂ ਜਿਹੜਾ ਵਾ ਉਹ ਅਹ, ਘਰ ਇਹਨਾਂ ਨੇ ਬਿਠਾ ਦਿੱਤੇ ਆ। ਹਰ ਇੱਕ ਚੀਜ਼ ਦੀ ਲੋੜ ਵਾ ਇੱਥੇ, ਪਰ ਆਪਾਂ ਨੂੰ ਬੜੇ ਤਰੀਕੇ ਨਾਲ, ਕਿਉਂਕਿ ਆਪਾਂ ਇਹਨਾਂ ਨੂੰ ਅਹ, ਜਿਸ ਤਰ੍ਹਾਂ ਇੱਕ ਵਾਰੀ ਪੈਰਾਂ ਤੇ ਖੜਾ ਕਰਨਾ ਤੇ ਸਭ ਤੋਂ ਪਹਿਲਾਂ ਇਹਨਾਂ ਦੀਆਂ ਜ਼ਮੀਨਾਂ ਹੀ ਸਿੱਧੀਆਂ ਕਰਨੀਆਂ ਪੈਣਗੀਆਂ। ਜੇ ਜ਼ਮੀਨਾਂ ਸਿੱਧੀਆਂ ਕਰਕੇ ਆਪਾਂ ਉਹਨਾਂ 'ਚ ਦੁਬਾਰਾ ਕਣਕ ਬੀਜ ਦਈਏ ਇਹਨਾਂ ਦਾ, ਤੇ ਇੱਕ ਇਹਨਾਂ ਦਾ ਆਰ ਬਣ ਜਾਊਗਾ, ਫੇਰ ਆਪਣੇ ਸਿਰੇ ਤੁਰ ਪੈਣਗੇ। ਸੋ ਆਪਾਂ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵੱਲੋਂ ਇਹੋ ਹੁਕਮ ਆ ਕਿ ਆਪਾਂ ਜ਼ਮੀਨਾਂ ਪੱਧਰੀਆਂ ਕਰਕੇ ਉਸ ਤੋਂ ਬਾਅਦ ਡਾਇਆ, ਉਸ ਤੋਂ ਬਾਅਦ ਕਣਕ ਜਿਹੜੀ ਆ ਉਹ ਲਿਆ ਕੇ ਇਹਨਾਂ ਦੀਆਂ ਜ਼ਮੀਨਾਂ ਬੀਜੀਏ ਆਪਾਂ ਕਿਸੇ ਤਰੀਕੇ ਨਾਲ, ਉਹਦੇ ਵਾਸਤੇ ਜਦੋਜਹਿਦ ਸਾਡੀ ਜਾਰੀ ਹੈ।
ਬਹੁਤ ਵਧੀਆ ਉਪਰਾਲਾ ਯੂਨੀਅਨ ਵੱਲੋਂ। ਭਾਈ ਅਸੀਂ ਰਾਸਤੇ ਵਿੱਚ ਜਦੋਂ ਲੰਘਦੇ ਆ, ਸਾਨੂੰ ਜਿਹੜਾ ਵੀ ਸੇਵਾ ਕਰਦਾ ਦਿਸਦਾ ਨਾ, ਅਸੀਂ ਉਹਦੀ ਵੀਡੀਓ ਜ਼ਰੂਰ ਬਣਾਉਂਦੇ ਆ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਘਰ ਬੈਠਿਆਂ ਨੂੰ ਵੀ ਇਸ ਵੇਲੇ ਗਰਾਊਂਡ ਉੱਤੇ ਕਿਹੜੇ ਬੰਦੇ ਆ ਜਿਹੜੇ ਸੇਵਾ ਕਰ ਰਹੇ ਆ। ਉਹ ਨਵੇਂ-ਨਵੇਂ ਕੰਮ ਵਿੱਚ ਵਗਦੀ ਗੰਗਾ ਵਿੱਚ ਹੱਥ ਬਹੁਤ ਜਣੇ ਧੋ ਜਾਂਦੇ ਹੁੰਦੇ ਆ। ਜਿਹੜੀ ਹੁਣ ਸਮੇਂ ਦੀ ਮੁੱਖ ਲੋੜ ਆ, ਉਹਦੇ ਵਿੱਚ ਕੌਣ-ਕੌਣ ਵੀਰ ਆਪਣੇ ਜਿਹੜੇ ਸੇਵਾ ਨਿਭਾ ਰਹੇ ਆ, ਉਹ ਤੁਹਾਨੂੰ ਦਿਖਾਲਣ ਦਾ ਯਤਨ ਕੀਤਾ। ਤੇ ਇੱਧਰਲੇ ਪਾਸੇ ਯੂਨੀਅਨ ਵੱਲੋਂ ਜਿਹੜੇ ਟਰੈਕਟਰ ਚੱਲ ਰਹੇ ਆ, ਉਹ ਵੀ ਤੁਹਾਨੂੰ ਦਿਖਾਲਦੇ ਆ। ਆਜੋ ਨਾਲ ਆ ਵੀਰ ਹੁਣੀ ਆ, ਸਾਰਿਆਂ ਨੂੰ ਕੈਮਰਾ ਘੁਮਾ ਦੇ। ਵੀਰ ਹੁਣੀ ਸਾਰੇ ਜਣੇ ਇੱਥੇ ਸੇਵਾ ਕਰ ਰਹੇ ਆ। ਅਹ ਬਹੁਤ ਵਧੀਆ ਉਪਰਾਲਾ ਯੂਨੀਅਨ ਵੱਲੋਂ ਇਸ ਵੇਲੇ। ਤੇ ਆ ਤੁਹਾਨੂੰ ਇੱਧਰਲੇ ਪਾਸੇ ਨੂੰ ਮੁੜ ਕੇ ਘੁਮਾ ਕੇ ਦਿਖਾਲਦੇ ਆ ਇੱਕ ਚੀਜ਼।
ਆ ਜਿਹੜਾ ਟੋਆ ਆ ਭਾਈ, ਇਹਨੂੰ ਭਰਦਿਆਂ ਨੂੰ ਤਿੰਨ ਦਿਨ ਹੋ ਗਏ ਆ। ਉਹ ਸਾਹਮਣੇ ਦੇਖ ਲਓ, ਉਹ ਟਰੈਕਟਰ ਚੱਲਦੇ ਆ, ਉਹ ਨੌਜਵਾਨ, ਚੜ੍ਹਦੀ ਉਮਰ ਦੇ ਨੌਜਵਾਨ, ਉਹ ਦੇਖੋ ਵੀ ਸੇਵਾ ਕਰਦੇ ਆ। ਜਿਹੜੇ ਮੇਰੇ ਪੰਜਾਬ ਦੇ ਨੌਜਵਾਨਾਂ ਨੂੰ, ਉਹ ਦੇਖੋ ਟਰੈਕਟਰ ਕਿੱਦਾਂ ਪਿੱਛੇ ਨੂੰ ਲੈ ਕੇ, ਰਿਸਕ ਲੈ ਕੇ ਵਿਚਾਰੇ ਸੇਵਾ ਕਰਦੇ। ਜਿਹੜੇ ਮੇਰੇ ਪੰਜਾਬ ਦੇ ਨੌਜਵਾਨਾਂ ਨੂੰ ਕਹਿੰਦੇ ਹੁੰਦੇ ਸੀ ਇਹ ਤਾਂ ਨਸ਼ੇੜੀ ਆ ਭਾਈ, ਇਹ ਕਾਸੇ ਜੋਗੇ ਨਹੀਂ, ਉਹ ਦੇਖੋ ਜੀ ਗਰਾਊਂਡ ਜ਼ੀਰੋ ਦੇ ਉੱਤੇ ਉਹ ਦੇਖੋ ਸੇਵਾ ਕਰ ਰਹੇ ਆ ਟਰੈਕਟਰ ਚਲਾ ਕੇ, ਆਪਣੇ ਘਰਾਂ ਨੂੰ ਛੱਡ ਕੇ ਅੱਜ ਆਪਣੇ ਪੰਜਾਬ ਦੇ ਭਰਾਵਾਂ ਨੂੰ, ਜਿੱਥੇ ਪਾਣੀ ਨੇ ਮਾਰ ਕੀਤੀ ਆ, ਉਹਨਾਂ ਇਲਾਕਿਆਂ ਨੂੰ ਬਚਾਉਣ ਲਈ ਮੇਰੇ ਭਰਾ ਉਹ ਸਾਹਮਣੇ ਦੇਖ ਲਓ ਜੀ ਸੇਵਾ ਕਰ ਰਹੇ ਆ ਸਾਰੇ। ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਪੰਜਾਬ ਵੱਲੋਂ ਧੰਨਵਾਦ ਕਰਦੇ ਹਾਂ, ਜਿਹੜੇ ਆਪਣਾ ਮੁੱਢਲਾ ਫਰਜ਼ ਸਮਝਦੇ ਹੋਏ ਇਸ ਵੇਲੇ ਗਰਾਊਂਡ ਜ਼ੀਰੋ ਤੇ ਆਣ ਕੇ ਸੇਵਾ ਕਰ ਰਹੇ ਆ।